ਜ਼ਿਲ੍ਹਾ ਤਰਨਤਾਰਨ ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਇੱਕ ਪਰਿਵਾਰ ਬਾਬਾ ਬੁੱਢਾ ਸਾਹਿਬ ਗਿਆ ਹੋਇਆ ਸੀ ਤਾਂ ਪਿੱਛੋਂ ਪਰਿਵਾਰ ਦੇ ਘਰ ਦੇ ਜਿੰਦਰੇ ਤੋੜ ਕੇ ਮੋਟਰਸਾਈਕਲ, ਗਹਿਣੇ ਅਤੇ ਪੈਸੇ ਚੋਰੀ ਕਰ ਲਿੱਤੇ ਗਏ। ਅਜਿਹਾ ਇਲਜ਼ਾਮ ਪਰਿਵਾਰ ਦੇ ਵੱਲੋਂ ਦੂਸਰੀ ਧਿਰ ਤੇ ਲਗਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਝਗੜੇ ਦੌਰਾਨ ਗੁਰਸਿੱਖ ਵਿਅਕਤੀ ਦੀ ਕੁੱਟਮਾਰ ਵੀ ਹੋਈ ਹੈ, ਪਰ ਉੱਥੇ ਹੀ ਦੂਸਰੀ ਧਿਰ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ ਹੈ। ਜਾਣਕਾਰੀ ਦੇ ਮੁਤਾਬਿਕ ਜ਼ਿਲ੍ਹਾ ਤਰਨਤਾਰਨ ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਲੋਹਾਰ ਵਿਖੇ ਘਰ ਨੂੰ ਜਿੰਦਾ ਲਗਾ ਕੇ ਗਏ ਪਰਿਵਾਰ ਦੇ ਬਾਹਰਲੇ ਦਰਵਾਜ਼ਾ ਜਿੰਦਾ ਤੋੜ ਕੇ ਮੋਟਰਸਾਈਕਲ, ਗਹਿਣੇ ਅਤੇ ਰੁਪਏ ਚੋਰੀ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲੱਖਾ ਸਿੰਘ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਸੀਂ ਸਾਰਾ ਪਰਿਵਾਰ ਬਾਬਾ ਬੁੱਢਾ ਸਾਹਿਬ ਵਿਖੇ ਮੱਥਾ ਟੇਕਣ ਗਏ ਹੋਏ ਸੀ ਤਾਂ ਪਿੱਛੋਂ ਸਾਡੇ ਹੀ ਪਿੰਡ ਦੇ ਨੌਜਵਾਨ ਜੱਸੂ ਅਤੇ ਪ੍ਰਭੂ ਦਾ ਸਾਡੇ ਲੜਕੇ ਅਤੇ ਸਰਪੰਚ ਦੇ ਲੜਕੇ ਨਾਲ ਕਿਸੇ ਗੱਲ ਲੈ ਕੇ ਝਗੜਾ ਹੋ ਹੋ ਗਿਆ ਸੀ ਅਤੇ ਇਸੇ ਨੂੰ ਲੈ ਕੇ ਜੱਸੂ ਅਤੇ ਪ੍ਰਭੂ ਆਪਣੇ ਨਾਲ ਕੁਝ ਅਣਪਛਾਤੇ ਵਿਅਕਤੀਆਂ ਨੂੰ ਸਾਡੇ ਘਰ ਦੇ ਬਾਹਰ ਦਾ ਦਰਵਾਜ਼ਾ ਦਾ ਤਾਲਾ ਉਹਨਾਂ ਵੱਲੋਂ ਤੋੜਿਆ ਗਿਆ ਅਤੇ ਸਾਡਾ ਮੋਟਰਸਾਈਕਲ ਅਤੇ ਅਲਮਾਰੀ ਵਿੱਚੋਂ ਨਗਦੀ ਅਤੇ ਗਹਿਣੇ ਆਪਣੇ ਨਾਲ ਲੈ ਗਏ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਗਹਿਣੇ ਉਹਨਾਂ ਨੇ ਆਪਣੀ ਬੇਟੀ ਦੇ ਵਿਆਹ ਲਈ ਰੱਖੇ ਹੋਏ ਸਨ। ਇਸ ਝਗੜੇ ਦੌਰਾਨ ਇੱਕ ਗੁਰਸਿੱਖ ਵਿਅਕਤੀ ਦੀ ਕੁੱਟਮਾਰ ਕਰਕੇ ਕੇਸਾਂ ਦੀ ਬੇਅਦਬੀ ਵੀ ਕੀਤੀ ਗਈ ਹੈ। ਇਸ ਸੰਬੰਧੀ ਸਾਡੇ ਵੱਲੋਂ ਥਾਣਾ ਗੋਇੰਦਵਾਲ ਸਾਹਿਬ ਵਿਖੇ ਦਰਖਾਸਤ ਦੇ ਦਿੱਤੀ ਗਈ ਹੈ। ਪੀੜਤ ਪਰਿਵਾਰ ਨੇ ਹੁਣ ਇਨਸਾਫ ਦੀ ਮੰਗ ਕੀਤੀ ਹੈ। ਪਰ ਉਧਰ ਇਸ ਮਾਮਲੇ ਸੰਬੰਧੀ ਜਦੋਂ ਦੂਸਰੀ ਧਿਰ ਦੇ ਨੌਜਵਾਨ ਜੱਸੂ ਅਤੇ ਪ੍ਰਭੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਦਾ ਲੜਕਾ ਪਿੰਡ ਵਿੱਚ ਚਿੱਟਾ ਵੇਚਦਾ ਹੈ। ਸਾਡੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਅਤੇ ਜਿਸ ਮੋਟਰਸਾਈਕਲ ਤੇ ਉਹ ਚਿੱਟਾ ਵੇਚ ਰਹੇ ਸਨ, ਉਹ ਮੋਟਰਸਾਈਕਲ ਅਸੀਂ ਆਪਣੇ ਕਬਜ਼ੇ 'ਚ ਕੀਤਾ ਹੈ। ਸਾਡੇ ਵੱਲੋਂ ਲੱਖਾ ਸਿੰਘ ਦੇ ਘਰ ਕੋਈ ਭੰਨ ਤੋੜ ਜਾਂ ਚੋਰੀ ਨਹੀਂ ਕੀਤੀ ਗਈ। ਸਾਡੇ ਤੇ ਸਾਰੇ ਜਿਹੜੇ ਇਲਜ਼ਾਮ ਲਗਾਏ ਗਏ ਹਨ, ਉਹ ਝੂਠੇ ਤੇ ਬੇਬੁਨਿਆਦ ਹਨ।
ਨਾ ਤੁਹਾਡਾ?
ਮੇਰਾ ਨਾਮ ਰਵੇਲ ਕੌਰ ਜੀ।
ਬਿਲਕੁਲ ਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਗੁਆਂਢੀਆਂ ਦੇ ਘਰੇ ਜਿਹੜੀ ਕੱਲ ਲੜਾਈ ਹੋਈ? ਤੁਸੀਂ ਕਹਿੰਦੇ ਅੱਖੀਂ ਵੇਖਿਆ, ਕੀ ਗੱਲਬਾਤ ਹੋਈ?
ਜੀ ਸਾਡਾ ਗੁਆਂਢੀ ਹੈ ਜੀ ਲੱਖਾ ਸਿੰਘ, ਤੇ ਇਹ ਸਮਾਨ ਖਾਂਦਾ ਹੈ ਕੱਢ ਕੱਢ ਕੇ।
ਕੌਣ ਖਾਂਡਿਆ ਸੀ?
ਇਹ ਜਸਨ ਸਿੰਘ ਜੱਸੂ।
ਅੱਛਾ ਜੀ।
ਤੇ ਬਾਬਾ ਨਾਲ ਕਾਫੀ ਬੰਦੇ ਆ ਜੀ ਇਹਨਾਂ ਦੇ ਨਾਲ।
ਲੱਖਾ ਸਿੰਘ ਕਿੱਥੇ ਗਿਆ ਸੀ?
ਇਹ ਬਾਬਾ ਬੁੱਢੇ ਗਏ ਸੀ ਜੀ।
ਅੱਛਾ ਜੀ।
ਤੇ ਜਦੋਂ ਅਸੀਂ ਇਹਨਾਂ ਨੂੰ ਕਿਹਾ ਬਣ ਕੇ ਵੀ ਇਹ ਤੁਸੀਂ ਕੀ ਕਰਨ ਡਏ ਆ, ਤੇ ਇਹ ਸਾਨੂੰ ਵੀ ਗਾੜੀਆਂ ਪਏ ਆ ਤੇ ਇਹ ਨਹੀਂ ਰੁਕੇ, ਕੋਈ ਵੀਹ ਪੰਜੀ ਬੰਦੇ ਸੀਗੇ।
ਅੱਛਾ ਜੀ। ਤੇ ਇਹਨਾਂ ਦਾ ਸਮਾਨ ਸਮੂਨ ਖੜਿਆ?
ਸਮਾਨ ਲੈ ਗਏ ਆ ਜੀ।
ਠੀਕ ਹੈ ਜੀ। ਇਹ ਲੜਾਈ ਲਈ ਹੋਈ ਬਾਹਰ ਕੋਈ ਕਹਿੰਦੇ?
ਬਾਹਰ ਲੜਾਈ ਉਹ ਦੂਰ ਹੋ ਰਹੀ ਹੈ ਜੀ, ਇੱਧਰ ਨਹੀਂ ਹੋਈ ਜੀ, ਉਹ ਤਾਂ ਉਹ ਸੜਕ ਤੇ ਹੋਈ ਹੈ ਜੀ ਚੌਂਕ 'ਚ।
ਅੱਛਾ ਜੀ। ਤੇ ਕੀ ਕਹਿਣਾ ਚਾਹੋਗੇ ਜਿਹੜਾ ਫਿਰ ਦਿਨ ਦਿਹਾੜੇ ਐਵੇਂ ਦਾ ਗੁੰਡਾਗਰਦੀ ਕੀਤੀ ਗਈ ਉਹਨਾਂ ਵੱਲੋਂ?
ਜੀ ਇਹਦਾ ਤੁਸੀਂ ਇਨਸਾਫ ਲਓ।
ਠੀਕ ਹੈ ਜੀ।
ਹਾਂਜੀ।
ਰਾਜਕੌਰ।
ਕੀ ਗੱਲਬਾਤ ਹੋਈ ਤੁਹਾਡੇ ਘਰ?
ਤੇ ਮਗਰੋਂ ਭਾਜੀ ਮੁੰਡੇ ਮੰਡੇ ਲੜੇ।
ਕੌਣ ਕੌਣ?
ਇਹ ਜੱਸੂ ਤੇ ਮੁੰਡੇ ਸਾਡੇ ਨਾਲ।
ਕੋਈ ਗੱਲਬਾਤ ਹੋਈ?
ਹਾਂਜੀ।
ਇਸ ਤੋਂ ਬਾਅਦ ਕੀ ਆ?
ਉਸ ਤੋਂ ਬਾਅਦ 'ਚ ਉਹਨਾਂ ਮਗਰੋਂ ਘਰੇ ਆਏ ਤੇ ਜਿੰਦਰਾ ਜੁੰਦਰਾ ਭੰਨਿਆ।
ਕੀ ਕੀ ਲੈ ਗਏ?
ਮੋਟਰਸਾਈਕਲ ਤੇ ਚੋਰੀ ਅਹ, ਸੱਠ ਹਜ਼ਾਰ ਰੁਪਈਆ ਸੀ
ਅੱਛਾ।
ਤੇ ਕੁਛ ਗਹਿਣਾ ਸੀ।
ਅੱਛਾ।
ਕੁੜੀ ਦਾ ਵਿਆਹ ਸੀ, ਡੇਢ ਤੋਲਾ ਗਹਿਣਾ ਸੀ।
ਅੱਛਾ ਜੀ।
ਤੇ ਉਹ ਬਣਾਇਆ ਸੀ ਕੁੜੀ ਦੇ ਵਿਆਹ ਲਈ।
ਉਹ ਵੀ ਲੈ ਗਏ?
ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਜਾਣਕਾਰੀ?
ਸਾਨੂੰ ਗੁਆਂਢੀਆਂ ਸਾਡੇ ਫੋਨ ਲਾਇਆ ਸੀ, ਬਾਬਾ ਬੁੱਢਾ ਸਾਹਿਬ ਗਏ ਸੀ।
ਅੱਛਾ ਜੀ।
ਉਹਨਾਂ ਆਖਿਆ ਵੀ ਲੜਾਈ ਹੋ ਗਈ ਆ ਤੇ ਮੁੰਡੇ ਮੰਡੇ ਵਾਹਵਾ ਪੈ ਗਏ ਆਣ ਕੇ ਤੇ ਜਿੰਦਰਾ ਭੰਨਿਆ।
ਅੱਛਾ। ਅੱਛਾ ਜੀ।
ਕਿਰਪਾਨ ਮਾਰ ਕੇ ਵੱਢਿਆ ਵਾ।
ਠੀਕ ਆ, ਤੇ ਅਹ, ਇਹਦੇ ਸੰਬੰਧ ਵਿੱਚ ਥਾਣੇ ਦਰਖਾਸਤ ਦਿੱਤੀ?
ਹਾਂਜੀ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਇਨਸਾਫ ਹੀ ਚਾਹੀਦਾ।
ਭਾਜੀ?
ਲੱਖਾ ਸਿੰਘ ਜੀ।
ਸਰਕਾਰ ਨੇ ਕਿਹੜਾ ਪਿੰਡ?
ਲਵਾਰ ਜੀ।
ਕੀ ਗੱਲਬਾਤ ਹੋਈ ਹੈ?
ਅਸੀਂ ਭਾਜੀ ਬ- ਬਾਬੇ ਬੁੱਢੇ ਸਾਹਿਬ ਗਏ ਹਾਂ ਜੀ ਕੱਲ, ਸਾਰੇ ਜੀ ਆਇਆਂ ਤੇ ਗਏ ਹਾਂ ਜੀ, ਤੇ ਘਰ ਤਾਲਾ ਲੱਗਾ ਸੀ, ਤਾਲਾ ਲੱਗਾ ਸੀ ਜੀ। ਬਾਅਦ ਦੇ ਵਿੱਚ ਮੁੰਡਿਆਂ ਦੀ ਕੋਈ ਗੱਲਬਾਤ ਹੋਈ ਆ ਬਾਹਰ, ਮੁੰਡਾ ਸਰਪੰਚ ਦਾ ਵੀ ਨਾਲ ਸੀ, ਮੇਰਾ ਮੁੰਡਾ ਵੀ ਨਾਲ ਸੀ, ਇਹ ਗਲ ਪਏ ਮੁੰਡੇ ਦੇ ਤੇ ਉਹ ਮੁੰਡੇ ਦੇ ਸੱਟ ਲੱਗ ਗਈ ਆ ਜੀ। ਤੇ ਉਹ ਬਾਅਦ ਦੇ ਵਿੱਚ ਘਰ ਨਹੀਂ ਵੜਿਆ। ਬਾਅਦ ਦੇ ਵਿੱਚ ਇਹਨਾਂ ਨੇ ਆਣ ਕੇ ਤੇ ਜਿੰਦਰਾ ਭੰਨ ਕੇ ਇੱਕ ਮੋਟਰਸਾਈਕਲ ਲੱਗਾ ਸੀ ਜੀ ਘਰ, ਉਹ ਲੈ ਗਏ ਆ, ਤੇ ਲਬਾਰੀ ਸੀ, ਉਹਦਾ ਜਿੰਦਰਾ ਭੰਨ ਕੇ ਮੇਰਾ ਗਹਿਣਾ ਗੱਟਾ ਕੁੜੀ ਲਈ ਬਣਾਇਆ ਸੀ, ਸੱਠ ਹਜ਼ਾਰ ਰੁਪਈਆ ਸੀ ਜੀ, ਉਹ ਕੱਢ ਕੇ ਲੈ ਗਏ ਆ ਜੀ।
ਕੌਣ?
ਇਹ ਜੱਸੂ ਸਿੰਘ ਤੇ ਪ੍ਰਭ ਸਿੰਘ ਜੀ।
ਕੀ ਕੋਈ ਪੁਰਾਣੀ ਗੱਲਬਾਤ ਹੋਈ ਕੋਈ?
ਪੁਰਾਣੀ ਗੱਲਬਾਤ ਬਾਹਰ ਬਾਹਰ ਮੁੰਡੇ ਕਦੇ ਝਗੜੇ ਝੁਗੜੇ ਮਾੜਾ ਮੋਟ ਜੀ।
ਤੁਹਾਡਾ ਮੁੰਡਾ ਤੇ ਉਹ ਜਿਹੜਾ ਜੱਸੂ ਆ?
ਹਾਂਜੀ।
ਠੀਕ ਹੈ ਜੀ।
ਹਾਂਜੀ, ਉਹਦੇ ਮੁੰਡੇ ਮੁੜ ਕੇ ਗਲ ਪਏ ਆ ਭਾਜੀ ਤੇ ਉਹ ਭੱਜ ਗਿਆ, ਘਰ ਵੜਿਆ ਹੀ ਨਹੀਂ। ਹਾਂਜੀ।
ਤੁਹਾਡਾ ਮੁੰਡਾ ਘਰ ਨਹੀਂ ਮੁੜ ਕੇ ਤੱਕ ਆਇਆ?
ਨਹੀਂ ਜੀ, ਅਜੇ ਤੱਕ ਵੀ ਘਰ ਨਹੀਂ ਆਇਆ ਕੱਲ ਦਾ।
ਕੋ- ਕੋਈ ਲੜਾਈ ਹੋਈ ਬਾਹਰ?
ਬਾਹਰ ਲੜਾਈ ਹੋਈ ਹੈ ਜੀ।
ਤੇ
ਇੱਕ ਨਾਲ ਜਥੇਦਾਰ ਛਡਾਉਣਾ ਸਿਆਣਾ ਬੰਦਾ ਨਾਲ ਮੇਰੇ ਵਰਗਾ ਜੀ, ਉਹਨੂੰ ਵੀ ਇਹਨਾਂ ਨੇ ਕੋਟ-ਕੋਟ ਤੇ ਕੇਸੀ ਵਾਲ ਖਿਲਾਰ ਕੇ ਤੇ ਬਹੁਤ ਮੰਦਾ ਹਾਲ, ਅੰਮ੍ਰਿਤਧਾਰੀ ਬੰਦਾ, ਉਹਦੀ ਵੀ ਬੁਰੀ ਇਹਨਾਂ ਨੇ ਡੰਡ ਲਾਈ ਆ ਜੀ ਭਾਜੀ, ਬਰਬਦੀ ਕੀਤੀ ਆ ਜੀ।
ਕੀ ਮੰਗ ਕਰਦੇ ਹੋ?
ਮੇਰੀ ਮੰਗ ਮੈਨੂੰ ਇਨਸਾਫ ਚਾਹੀਦਾ ਭਾਜੀ।
ਦਰਖਾਸਤ ਦਿੱਤੀ ਹੈ?
ਦਰਖਾਸਤ ਗੋਇੰਦਵਾਲ ਥਾਣੇ ਸਾਹਿਬ ਦਿੱਤੀ ਹੈ ਜੀ।
ਪੁਲਿਸ ਆਈ ਮੌਕਾ ਤੇ?
ਨਹੀਂ, ਮੌਕਾ ਵੇਖਣ ਨਹੀਂ ਜੀ ਆਈ।
ਇਸ ਤਰ੍ਹਾਂ
ਮੇਰਾ ਨਾਂ ਭਾਈ ਪ੍ਰਭਜੀਤ ਸਿੰਘ ਆ।
ਉਹ ਪ੍ਰਭ, ਕੀ ਕਹੋਗੇ ਤੁਹਾਡੇ ਤੇ ਜਿਹੜੇ ਇੱਕ ਐਲੀਗੇਸ਼ਨ ਲੱਗ ਰਹੇ ਤੇਰੇ ਤੇ ਜੱਸੂ ਤੇ ਕਿ ਤੁਸੀਂ?
ਭਾਈ ਇਹ ਸਭ ਝੂਠ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਜੱਸਾ ਜੱਸਾ ਸਿੰਘ ਸਰਪੰਚ ਜਿਹੜਾ ਮੌਜੂਦਾ ਨਾ, ਇਹਨਾਂ ਦਾ ਲੜਕਾ ਗੋਪਾ ਤੇ ਉਰਫ ਲੱਖਾ ਤੇ ਲੱਖੇ ਦਾ ਮੁੰਡਾ ਕਰਨ, ਇਹ ਸਮਾਨ ਚਿੱਟਾ ਵੇਚਦੇ ਆ ਪਿੰਡ ਦੇ ਵਿੱਚ। ਇਹਨਾਂ ਨੂੰ ਅਸੀਂ ਡੱਕਿਆ ਵਾ ਤੇ ਡੱਕਣ ਦੇ ਬਾਵਜੂਦ ਵੀ ਕੋਸ਼ਿਸ਼ ਕੀਤੀ ਆ ਵੀ ਡੱਕੀਏ ਇਹਨਾਂ ਨੂੰ, ਤੇ ਇਹਨਾਂ ਨੇ ਸਾਡੇ ਤੇ ਨਾਲੇ ਕੁੱਟਮਾਰ ਕੀਤੀ ਸਾਨੂੰ ਤੇ ਨਾਲੇ ਤੇ ਸਾਡੇ ਤੇ ਇਲਜ਼ਾਮ ਲਾਇਆ ਗਿਆ ਵਾ ਵੀ ਇਹ ਘਰ ਭੰਨ ਕੇ ਸਾਡੇ ਘਰੋਂ ਗਹਿਣਾ ਚੋਰ- ਚੋਰੀ ਕੀਤਾ ਵਾ, ਪੈਸੇ ਚੋਰੀ ਕੀਤੇ ਆ। ਤੇ ਅਸੀਂ ਡੱਕਿਆ ਵਾ, ਲਾਗੋਂ ਹੋਰ ਵੀ ਇਹਨਾਂ ਦੇ ਸਾਥ ਦਿੱਤਾ, ਇਹਨਾਂ ਨੂੰ ਡੰਡੇ ਸੋਟੇ ਫੜਾਏ ਤੇ ਸਾਨੂੰ ਸਾਡੇ ਉੱਤੇ ਹਮਲਾ ਕੀਤਾ ਵਾ। ਤੇ ਜਿਹੜਾ ਝੂਠਾ ਇਲਜ਼ਾਮ ਲਾਉਣ ਦਾ ਗਲਤ ਆ। ਤੇ ਫਿਰ ਅਸੀਂ ਪੁਲਿਸ ਕੋਲੇ ਆਣ ਡਏ ਆ ਤੇ ਸਾਨੂੰ ਰਾਹ ਦੇ ਵਿੱਚ ਘੇਰ ਕੇ ਸਾਨੂੰ ਇਹਨਾਂ ਨੇ ਚੌਂ ਜਣਿਆਂ ਸਾਨੂੰ ਡੱਕ ਛੱਡਿਆ ਵਾ ਪੰਜਾਂ ਨੇ, ਤੇ ਗੱਡੀ ਭਜਾ ਕੇ ਲਿਆ ਕੇ ਇਹਨਾਂ ਆਪ ਪੁਲਿਸ ਨੂੰ ਤਲਾਹ ਦੇ ਦਿੱਤੀ ਆ ਤੇ ਸਾਨੂੰ ਰੋਕਿਆ ਗਿਆ ਵਾ। ਤੇ ਸਾਨੂੰ ਇਹੋ ਸਰਕਾਰ ਗਾੜੀ ਇਹੋ ਮਿੰਨਤ ਆ ਵੀ ਜਿਹੜਾ ਚਿੱਟਾ ਵੇਚਦੇ ਆ ਅਸੀਂ ਡੱਕਾਂਗੇ, ਤੇ ਮਿੰਨਤ ਆ ਸਾਡੀ ਜਿਹੜੀ ਬੇਨਤੀ ਆ ਕਬੂਲ ਕੀਤੀ ਜਾਵੇ ਤੇ ਸਾਡੇ ਸਾਡੇ ਜਿਹੜਾ ਝੂਠਾ ਇਲਜ਼ਾਮ ਲਾਉਣ ਡਿਆ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਇਸ ਤਰ੍ਹਾਂ
ਜਸਨਪ੍ਰੀਤ ਭਾਈ।
ਜਸ਼ਨ, ਇੱਕ ਤੇਰੇ ਪਿੰਡ ਦੇ ਗਵਾਂਢੀ ਤੇਰੇ ਤੇ ਇਲਜ਼ਾਮ ਲਾ ਰਹੇ ਆ ਕਿ ਤੁਸੀਂ ਉਹਨਾਂ ਦੇ ਘਰ ਦਾਖਲ ਹੋ ਕੇ ਤੇ ਉਹਨਾਂ ਦੇ ਘਰੋਂ ਮੋਟਰਸਾਈਕਲ ਵੀ ਖੜਿਆ ਤੇ ਉਹਨਾਂ ਦੀ ਅਲਮਾਰੀ ਦੀ ਭੰਨ ਤੋੜ ਕਰਕੇ ਉਹਦੇ ਤੋਂ ਗਹਿਣਾ ਦੇ ਪੈਸੇ ਵੀ ਚੋਰੀ ਕੀਤੇ ਆ। ਕੀ ਆ ਸਾਰੀ ਗੱਲਬਾਤ?
ਇਹ ਭਾਈ ਏਦਾਂ ਝੂਠਾ ਇਲਜ਼ਾਮ ਲਾਇਆ ਜਾ ਰਿਹਾ ਹੈ। ਉਹ ਜਿਹੜਾ ਮੁੰਡਾ ਸੀ, ਉਹ ਪਰਲੇ ਵਿਹੜੇ ਦਾ ਸਰਪੰਚ ਦਾ ਮੁੰਡਾ, ਜਿਹੜਾ ਹੁਣ ਵਾਲਾ ਸਰਪੰਚ ਬਣਿਆ ਵਾ, ਤੇ ਉਹਨਾਂ ਪਿੰਡ ਇੱਧਰਲੇ ਆਪਣੇ ਮਹੱਲੇ ਆਣ ਕੇ ਸਮਾਨ ਵੇਚਦਾ ਸੀ ਤੇ ਆਪਾਂ ਸਮਾਨ ਤੋਂ ਉਹਨੂੰ ਡੱਕਿਆ। ਇਹਨੇ ਗੱਲ ਵੀ ਡੱਕਿਆ ਨਹੀਂ ਆ, ਸਮਾਨ ਤੋਂ ਡੱਕਿਆ ਤੇ ਉਹ ਜਾਣੀ ਕਿ ਗਲ ਪੈ ਗਿਆ ਸਾਡੇ, ਤੇ ਅਸੀਂ ਉਹਦਾ ਮੋਟਰਸਾਈਕਲ ਹੀ ਉਹ ਘੇਰ ਕੇ ਆਪਾਂ ਆਪਣੇ ਘਰੇ ਲਾਇਆ ਵਾ। ਤੇ ਜਿਹੜਾ ਝੂਠਾ ਇਲਜ਼ਾਮ ਲਾਉਂਦਾ ਉਹ ਵੀ ਜਾਣੀ ਕਿ ਸਿਰਫ ਝੂਠ ਹੈ।
ਜਿਹੜਾ ਉਹਨਾਂ ਦਾ ਕਹਿਣਾ ਸਾਡੇ ਘਰ ਦਾਖਲ ਹੋਏ, ਸਾਡੀ ਅਹ, ਅਲਮਾਰੀ ਚੋਂ ਗਹਿਣੇ ਤੇ ਪੈਸੇ ਲੈ ਗਏ ਆ, ਉਹ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਨਹੀਂ, ਇਹਦੇ ਸਰ ਜੀ ਝੂਠ ਆ ਸਿੱਧਾ ਹੀ, ਕਿਉਂ ਵੀ ਇਹ ਝੂਠ ਆ, ਕਿਉਂ ਵੀ ਆਪਣਾ ਯਾਨੀ ਕਿ ਇਹੋ ਹਿਸਾਬ ਕਿਤਾਬ ਵੀ ਆਪਾਂ ਘਰੇ ਕਿਸੇ ਦੇ ਵੜੇ ਨਹੀਂ। ਮੋਟਰਸਾਈਕਲ, ਹਾਂਜੀ, ਇਹ ਇਹਨਾਂ ਨੂੰ ਡੱਕਿਆ, ਗਲ ਪਏ ਤੇ ਆਪਾਂ ਉਦੋਂ ਮੋਟਰਸਾਈਕਲ ਇਹਨਾਂ ਦਾ ਘੇਰ ਕੇ ਘਰੇ ਲਾ ਲਿਆ ਵੀ ਆਣ ਕੇ ਜਦੋਂ ਮੁਲਾਜ਼ਮ ਆਉਣਗੇ ਉਹਨਾਂ ਨੂੰ ਦੱਸਾਂਗੇ, ਤੇ ਮੁਲਾਜ਼ਮ ਅਜੇ ਤੱਕ ਆਏ ਨਹੀਂ ਗੇ।